ਜੀ 1 اپریل ਦੇ ਮਹੀਨੇ ਦੇ ਵਿੱਚ ਐਫ ਆਰ ਦਰਜ ਹੋਈ ਸੀ ਪੁਲਿਸ ਸਟੇਸ਼ਨ ਸਦਰਤੂਰੀ ਵਿੱਚ ਜਿੱਥੇ ਦੋ ਦੋਸ਼ੀ ਨਿਗਮ ਉਰਫ ਲਕੀ ਅਤੇ ਗੁਰਫਰੀ ਉਰਫ ਪੈਰੋਂ ਜਾ ਰਹੇ ਸੀਗੇ ਤੇ ਉਹਨਾਂ ਨੂੰ ਜਦੋਂ ਟੀਮਸ ਨੇ ਇੰਟਰਸੈਪਟ ਕੀਤਾ ਉਹ ਮੌਕੇ ਤੋਂ ਫਰਾਰ ਹੋ ਗਏ ਸੀਗੇ ਲੇਕਿਨ ਉਹਨਾਂ ਤੇ ਕੋਲੋਂ ਸਾਨੂੰ ਬਰਾਮਦਗੀ ਹੋਈ ਸੀਗੀ 125 ਗ੍ਰਾਮ ਹੈਰੋਇਨ ਇੱਕ ਪਿਸਤੌਲ 12 ਬੋਰ 7 ਜ਼ਿੰਦਾ ਕਾਰਤੂਸ ਅਤੇ 4 ਮੋਬਾਈਲ ਫੋਨ ਦੀ ਜਿਹੜਾ ਮੁਕੱਦਮਾ ਦਰਜ ਹੋਇਆ ਉਸ ਤੋਂ ਬਾਅਦ ਸਾਡੀ Uh, SPD DSPD ਸਾਡੀ CIL ਦੀ ਟੀਮਸ ਲੋਕਲ ਪੁਲਿਸ ਦੀ ਟੀਮ ਸਾਰਿਆਂ ਨੇ ਜੁਆਇੰਟਲੀ ਆਪਰੇਸ਼ਨ ਕੀਤਾ ਇਹਨਾਂ ਨੇ ਫੋਲੋਅ ਅਪ ਕਰਕੇ ਇਸ ਇਨਵੈਸਟੀਗੇਸ਼ਨ ਵਿੱਚ ਇਹਨਾਂ ਨੂੰ ਪਤਾ ਚੱਲਿਆ ਕਿ ਜਿਹੜਾ ਨਿਗਮ ਨਿਗਮ ਉਰਫ ਲੱਕੀ ਹੈ ਉਹ ਇੱਕ ਹੋਰ ਮੁਕਦਮੇ ਵਿੱਚ ਅਰੈਸਟ ਹੋ ਗਿਆ ਸੀਗਾ ਉਹ ਜੇਲ੍ਹ ਵਿੱਚ ਮੌਜੂਦ ਸੀ ਉਸ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਜਦੋਂ ਉਸ ਤੋਂ ਪੁੱਛਗਿੱਛ ਕੀਤੀ ਤਾਂ ਇੱਕ ਜਸਪਾਲ ਉਰਫ ਬਿੱਲਾ ਹੈ ਜਿਹ ਜੋ ਇਹਨਾਂ ਨੂੰ ਪਤਾ ਚੱਲਿਆ ਕਿ ਉਸ ਕੋਲ ਇਲੀਗਲ ਵੈਪਨਸ ਮੌਜੂਦ ਨੇ ਜਦੋਂ ਇਹਨਾਂ ਨੇ ਉਸ ਨੂੰ ਐਪ੍ਰੀਹੈਂਡ ਕੀਤਾ ਤਾਂ ਉਸ ਦੇ ਕੋਲੋਂ ਦੋ ਪਿਸਤੌਲ ਇਹਨਾਂ ਨੂੰ 32 ਬੋਰ ਦੇ ਮਿਲੇ ਉਸ ਦੀ ਪੁੱਛ ਕਿਸ ਤੇ ਅੱਗੇ ਇੱਕ ਸਤਨਾਮ ਉਰਫ ਸੱਤਾ ਹੈਗਾ ਜੋ ਨਾਮਿਨੇਟ ਹੋਇਆ ਜੋ ਪਹਿਲਾਂ ਤੋਂ ਹੀ ਜੋ ਪਿੱਖੀ ਵਿੰਡ ਦਾ ਰਹਿਣ ਵਾਲਾ ਹੈ ਤਾਂ ਇਹ ਪਹਿਲਾਂ ਤੋਂ ਹੀ ਸੰਗਰੂਰ ਜੇਲ੍ਹ ਵਿੱਚ ਬੰਦ ਹੈ ਜਦੋਂ ਉਸ ਨੂੰ ਲਿਆਂਦਾ ਗਿਆ ਤਾਂ ਉਸ ਦੀ ਨਿਸ਼ਾਨਦੇਹੀ ਤੇ ਸਾਨੂੰ ਜੇਲ੍ਹ ਵਿੱਚੋਂ 8 ਮੋਬਾਈਲ ਫੋਨ ਬਰਾਮਦ ਹੋਏ ਜਿਸ ਤੇ ਇੱਕ ਫਰੈਸ਼ ਐਫ ਆਈ ਆਰ ਦਰਜ ਹੋਈ ਪੁਲਿਸ ਸਟੇਸ਼ਨ ਸਿਟੀ ਵਾਂਦੇ ਵਿੱਚ ਨਾਲੇ ਇਸ ਰਿਕਵਰੀ ਤੋਂ ਬਾਅਦ ਜਦੋਂ ਅਸੀਂ ਅੱਗੇ ਪੁੱਛ ਕੇ ਉਸ ਤੋਂ ਹੋਰ ਕੀਤੀ ਤਾਂ ਸਾਨੂੰ 1 ਕਿਲੋ 500 ਗ੍ਰਾਮ ਹੈਰੋਇਨ ਇੱਕ ਪਿਸਤੌਲ 32 ਬੋਰ ਸਾਨੂੰ ਇੱਕ ਦੇਸੀ ਕੱਟਾ 12 ਬੋਰ ਤੇ 6 ਜ਼ਿੰਦਾ ਕਾਰਤੂਸ ਮਿਲੇ। ਕੁੱਲ ਜੋ ਬਰਾਮਦਗੀਆਂ ਇਸ ਮੁਕਦਮੇ 'ਚ ਹਲੇ ਤੱਕ ਹੋਈਆਂ ਉਹ ਹੈ 1 ਕਿਲੋ 625 ਗ੍ਰਾਮ ਹੈਰੋਇਨ 12 ਮੋਬਾਈਲ ਫੋਨ 13 ਜ਼ਿੰਦਾ ਰੋਂਦ 3 ਪਿਸਤੌਲ 32 ਬੋਰ ਅਤੇ 2 ਦੇਸੀ ਕੱਟੇ 12 ਬੋਰ। ਇਸ ਮੰ ਸਾਰੇ ਦੇ ਸਾਰੇ ਜੋ ਤੁਹਾਨੂੰ ਮੈਂ ਹੁਣੇ ਸੀਕੁਐਂਸ ਆਫ ਇਵੈਂਟਸ ਦੱਸਿਆ ਹੈ ਅਕਿਊਜ਼ ਦੇ ਬਾਰੇ ਦੱਸਿਆ ਇਹਨਾਂ ਦੇ ਪਿੱਛੇ ਸਾਡੀ ਟੀਮਸ ਲਗਾਤਾਰ ਹਲੇ ਵੀ ਕੰਮ ਕਰ ਰਹੀਆਂ ਨੇ ਤੇ ਇਸ ਦੀ ਬੈਕਵਰਡ ਫਾਰਵਰਡ ਲਿੰਕੇਜਸ ਤੇ ਵੀ ਲਗਾਤਾਰ ਤਫ਼ਤੀਸ਼ ਚੱਲੀ ਹੈ